ਪਾਪਾ ਦਾ ਨਾਂ ਰਜੀਵ ਖੋਸਲਾ ਤੇ ਮੇਰੇ ਪਾਪਾ ਦਾ ਡਿਵੋਰਸ ਹੋਇਆ। ਮੇਰੇ ਪਹਿਲੇ ਮੰਮਾ ਦਾ ਨਾਮ ਹੈਗਾ ਰੇਖਾ ਖੋਸਲਾ।
ਹੂੰ। ਤੇ ਕੀ ਗੱਲ ਹੋਈ ਤੇਰੇ ਨਾਲ?
ਪਾਪਾ, ਹਾਂਜੀ।
ਕੀ ਗੱਲ ਹੋਈ?
ਮੇਰੇ ਪਾਪਾ ਮੈਨੂੰ ਕਹਿੰਦੇ ਸੀ ਤੈਨੂੰ ਬਾਹਰ ਭੇਜਣਾ ਵਾ ਤੇ ਕੰਮ ਦੇ ਚੱਕਰ 'ਚ ਤੈਨੂੰ ਭੇਜਾਂਗੇ ਬਾਹਰ, ਤੂੰ ਉੱਥੇ ਜਾ ਕੰਮ ਕਾਰ ਕਰ ਤੇ ਸਾਨੂੰ ਜੋ ਹੋਊਗਾ ਭੇਜੀ ਜਾਈਂ।
ਹੂੰ।
ਇੰਨੀ ਇਹਨਾਂ ਗੱਲ ਕੀਤੀ। ਮੈਨੂੰ ਦਿੱਲੀ ਤੱਕ ਪਾਪਾ ਛੱਡਣ ਆਏ।
ਹੂੰ।
ਪਾਪਾ ਕਹਿੰਦੇ ਮੈਂ ਦਿੱਲੀ ਤੱਕ ਤੈਨੂੰ ਛੱਡ ਰਿਹਾ, ਅੱਗੋਂ ਟ੍ਰੇਨ 'ਚ ਬਹਿ, ਭਟਕਲ ਦਾ ਨਾਂ ਦਾ ਸ਼ਹਿਰ ਹੈ ਨਾ, 2 ਦਿਨਾਂ ਬਾਅਦ ਉੱਥੇ ਤੂੰ ਉਤਰ ਜੀ, ਮੈਂ ਬੰਦਾ ਭੇਜ ਦਾਂਗਾ, ਆਪੇ ਤੈਨੂੰ ਲੈ ਜਾਏਗਾ ਉੱਥੋਂ।
ਹੂੰ।
ਮੈਂ ਕਿਹਾ ਠੀਕ ਹੈ। ਮੈਂ ਪਿਓ ਸਮਝ ਕੇ ਵਿਸ਼ਵਾਸ ਕੀਤਾ ਤੇ ਉੱਥੇ ਗਏ। ਉੱਥੇ ਮੈਨੂੰ ਮੁੰਡਾ ਲੈਣ ਆਇਆ, ਮੁਸਲਮਾਨ ਆਇਆ ਅੱਗੋਂ ਲੈਣ। ਉਹਨੇ ਮੈਨੂੰ ਲੈ ਕੇ ਗਿਆ। ਬੜੇ ਅਰਮਾਨ ਨਾਲ 2-3 ਮਹੀਨੇ ਮੇਰੇ ਲੰਘੇ। 2-3 ਮਹੀਨੇ ਲੰਘਣ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਤੇਰਾ ਖਤਨਾ ਕਰਾਉਣਾ ਵਾ। ਮੈਂ ਕਿਹਾ ਅਸੀਂ ਹਿੰਦੂਆਂ ਦੇ ਬੱਚੇ ਹੈਗੇ, ਇਹ ਕਰਮ ਨਹੀਂ ਆਪਾਂ ਕਰਨਾ। ਤੇ ਪਹਿਲੇ ਮੈਂ ਬੜੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਇਹ ਚੀਜ਼ ਹੁੰਦੀ ਕੀ ਹੈ? ਕਹਿੰਦਾ ਵੱਡਾ ਬਾਅਦ ਦੱਸਾਂਗੇ, ਪਹਿਲੇ ਦੱਸ ਕਰਵਾਉਣਾ। ਮੈਂ ਕਿਹਾ ਨਹੀਂ ਕਰਵਾਉਣਾ। ਤੇ ਪਾਪਾ ਨੂੰ ਫੋਨ ਕੀਤਾ, ਮੈਂ ਕਿਹਾ ਪਾਪਾ ਜੀ ਮੈਂ ਨਹੀਂ ਇਹ ਚੀਜ਼ ਕਰਾਉਣੀ ਤੇ ਤੁਸੀਂ ਇਹਨਾਂ ਨੂੰ ਮਨਾ ਕਰ ਦਿਓ। ਕਹਿੰਦਾ ਤੈਨੂੰ ਕਰਵਾਉਣੀ ਪੈਣੀ ਹੈ, ਜਿੱਦਾਂ ਉਹ ਰੱਖਦੇ ਉੱਦਾਂ ਰਹਿ।
ਜਿਹਨੂੰ ਸੁੰਨਤ ਵੀ ਹੁੰਦੇ ਆ?
ਹਾਂਜੀ।
ਹੂੰ।
ਤੇ ਪਾਪਾ ਨੇ ਇੰਨੀ ਗੱਲ ਕਹੀ, ਪਾਪਾ ਕਹਿੰਦੇ ਨਹੀਂ ਤੈਨੂੰ ਕਰਾਉਣੀ ਪੈਣੀ ਹੈ। ਇਹਨਾਂ ਨੇ ਬੜੀ ਮੁਸ਼ਕਿਲ ਪਹਿਲੇ ਮੈਨੂੰ 6:30 ਵਜੇ ਇੱਕ ਇੰਜੈਕਸ਼ਨ ਲੱਗਾ, 9, 9:30 ਵਜੇ ਇਹਨਾਂ ਮੇਰਾ ਖਤਨਾ ਕਰਤਾ।
ਹੂੰ।
ਤੇ ਫਿਰ ਵੀ 6-7 ਮਹੀਨੇ ਲੰਘੇ। ਫਿਰ ਮੇਰਾ ਕੋਈ ਗੱਲ ਉਹਨਾਂ ਨਾਲ ਹੋਈ, ਮੈਨੂੰ ਕਹਿੰਦਾ ਕੁਰਾਨ ਪੜ੍ਹ। ਕੁਰਾਨ ਵੱਲੋਂ ਕੋਈ ਗੱਲ ਹੋਈ ਤੇ ਮੈਂ ਉਹਨੂੰ ਕਿਹਾ ਨਹੀਂ ਪੜ੍ਹਨੀ। ਇਹਨਾਂ ਮੈਨੂੰ ਬੜਾ ਕੁੱਟਿਆ। ਮੈਂ ਪਾਪਾ ਨੂੰ ਫੋਨ ਕੀਤਾ, ਮੈਂ ਕਿਹਾ ਪਾਪਾ ਜੀ ਮੈਂ ਨਹੀਂ ਇੱਥੇ ਰਹਿਣਾ। ਪਾਪਾ ਕਹਿੰਦੇ ਨਹੀਂ ਉੱਥੇ ਹੀ ਰਹਿ, ਉੱਥੇ ਰਹਿ। ਫਿਰ ਜਿਹੜਾ ਇੱਕ ਇੱਥੇ ਮੁਸਲਮਾਨ ਹੈਗਾ, ਸ਼ਾਹ ਆਲਮ ਆ ਨਾਂ ਉਹਦਾ, ਕੋਟ ਖਾਲਸਾ ਦਾ ਮੁਸਲਮਾਨ ਆ, ਉਹਨਾਂ ਗੱਲ ਕਰਾਈ। ਕਹਿੰਦਾ ਆਪਾਂ ਤੈਨੂੰ ਮਹਾਰਾਸ਼ਟਰ ਵਾਲੀ ਸਾਈਡ 'ਤੇ ਸੈੱਟ ਕਰ ਦੇਂਗੇ, ਉਧਰ ਰਹਿ ਜਾ ਕਰ। ਮੈਂ ਕਿਹਾ ਨਹੀਂ ਮੈਂ ਘਰ ਆਉਣਾ ਵਾ। ਮੈਂ ਕਿਹਾ ਜੇ ਤੁਸੀਂ ਮੈਨੂੰ ਘਰ ਨਹੀਂ ਆਉਣ ਦਿੱਤਾ ਮੈਂ ਮਰ ਜਾਣਾ ਵਾ। ਕਹਿੰਦਾ ਨਹੀਂ ਐਸਾ ਨਹੀਂ ਕਰਨੇ ਕਾ, ਤੂੰ ਉਧਰ ਚਲੇ ਜਾ, ਉਧਰ ਵੀ ਜ਼ਿੰਦਗੀ ਸੈੱਟ ਹੋ ਜਾਏਗੀ। ਮੈਂ ਕਿਹਾ ਨਹੀਂ। ਤੇ ਫਿਰ ਬੜੀ ਮੁਸ਼ਕਿਲ ਨਾਲ ਮੈਨੂੰ ਉੱਥੇ ਰੱਖਿਆ 2 ਮਹੀਨੇ।
ਉੱਥੇ ਕੀ ਕੀ ਗੱਲ ਕਰਦਾ ਉਹ?
ਉੱਥੇ ਮੈਨੂੰ ਉਹ ਗੱਡੀਆਂ ਗੁੱਡੀਆਂ ਸਾਫ਼ ਕਰਾਉਂਦੇ ਸੀ ਤੇ ਆਪਣੇ ਉਹਦਾ ਆਫਿਸ ਹੈਗਾ ਸੀ ਉੱਥੇ, ਕੱਪੜਾ ਬੈਂਕ ਦੇ ਨਾਂ ਤੋਂ ਆਫਿਸ ਹੈਗਾ ਸੀ ਕੋਈ, ਉੱਥੇ ਕੰਮ ਵਗੈਰਾ ਕਰਵਾਉਂਦੇ ਸੀ।
ਹੂੰ। ਹੂੰ। ਤੇ ਕੋਈ ਨਮਾਜ਼ ਵੀ ਪੜ੍ਹਾਉਂਦੇ ਸੀ?
ਹਾਂਜੀ। ਮੈਨੂੰ ਕਹਿੰਦੇ ਹੁੰਦੇ ਸੀ ਨਮਾਜ਼ ਪੜ੍ਹ ਸਾਡੇ ਨਾਲ, ਕੁੱਟ ਮਾਰ ਕੇ ਨਮਾਜ਼ ਪੜ੍ਹਾਉਂਦੇ ਹੁੰਦੇ ਸੀ। ਜਦੋਂ ਕੋਈ ਇਹਨਾਂ ਨੇ ਵੀਡੀਓ ਆਪਣੇ ਸਬੂਤ ਜਿੱਦਾਂ ਐਵੀਡੈਂਸ ਇਕੱਠੇ ਕਰਦੇ ਨੇ, ਮੈਨੂੰ ਬੜਾ ਕੁੱਟਦੇ ਮਾਰਦੇ ਸੀ। ਫਿਰ 1-1.5 ਘੰਟਾ ਚੁੱਪ ਕਰਕੇ ਬਿਠਾ ਕੇ ਮੈਨੂੰ ਕਹਿੰਦਾ ਜਿੱਦਾਂ ਹੁਣ ਅਸੀਂ ਬੋਲਦੇ ਉੱਦਾਂ ਮਗਰ ਬੋਲਣਾ ਵਾ। ਇਹ ਮੈਨੂੰ ਪਹਿਲੇ ਬਹੁਤ ਸਿਖਾਉਂਦਾ ਹੁੰਦਾ ਸੀ, ਇਹ ਚੀਜ਼ ਬੋਲ, ਮੈਂ ਉਹ ਚੀਜ਼ ਬੋਲਦਾ, ਵੀਡੀਓ ਰਿਕਾਰਡ ਕਰ ਲੈਂਦੇ ਸੀ।
ਹੂੰ।
ਤੇ ਜਦੋਂ ਇਹ ਕੰਮ ਹੋਏ ਤੇ ਮੈਂ ਆਪਣੇ ਬੜਾ ਤੰਗ ਹੋ ਗਿਆ ਸੀ। ਮੈਂ ਆਪਣੇ ਦਾਦੂ ਨੂੰ ਫੋਨ ਕੀਤਾ, ਮੈਂ ਕਿਹਾ ਮੈਨੂੰ ਪਛਾਣਿਆ ਜੇ? ਮੈਂ ਦਾਦੂ ਨਾਲ ਗੱਲ ਕੀਤੀ, ਮੈਂ ਕਿਹਾ ਮੇਰੇ ਨਾਲ ਇਹ ਚੀਜ਼ ਹੋਈ ਹੈ। ਤੇ ਦਾਦੂ ਨਾਲ ਨੇ ਮੇਰਾ ਸਗੋਂ ਸਾਥ ਦਿੱਤਾ।
ਹੂੰ।
ਕਹਿੰਦੇ ਤੇਰੀ ਆਪਾਂ ਚੱਲ ਮਾਂ ਨਾਲ ਕਿਸੇ ਨਾ ਕਿਸੇ ਦੇ ਕੰਟੈਕਟ ਕਰਦੇ ਹਾਂ, ਜੇ ਉਹ ਚਾਹੁੰਦੀ ਹੈ ਤਾਂ ਫਿਰ ਤੈਨੂੰ ਆਪਾਂ ਰੱਖ ਲੈਂਦੇ ਹਾਂ। ਤੇ ਮਾਂ ਨਾਲ ਕੰਟੈਕਟ ਹੋਇਆ, ਉਹਨਾਂ ਨੇ ਮੇਰੀ ਟਿਕਟ ਵਗੈਰਾ ਕਰਵਾਈ। ਉਹ ਮੈਨੂੰ ਆਉਣ ਨਹੀਂ ਦਿੰਦੇ ਮੁਸਲਮਾਨ ਹਾਲੇ ਵੀ। ਤੇ ਬੜੀ ਮੁਸ਼ਕਿਲ ਉਹਨਾਂ ਨੇ ਉੱਥੋਂ ਲਿਆਏ ਮੈਨੂੰ।
ਕੌਣ ਲਿਆ ਉੱਥੋਂ?
ਮੇਰੇ ਮੰਮਾ ਨੇ ਟਿਕਟ ਕਰਵਾਈ ਮੇਰੀ।
ਉੱਥੋਂ ਭੱਜ ਗਏ ਜੋ?
ਹਾਂਜੀ।
ਉੱਥੋਂ ਆ ਕੌਣ ਲੈ ਗਿਆ ਤੈਨੂੰ?
ਮਤਲਬ?
ਉੱਥੋਂ ਕੌਣ ਲਿਆਇਆ ਮੈਂ ਕਿਹਾ?
ਉੱਥੋਂ ਮੈਂ ਆਪ ਖੁਦ ਆਇਆ ਇਕੱਲਾ ਟ੍ਰੇਨ 'ਚ, ਮੁੰਬਈ ਤੱਕ ਆਇਆ।
ਹੂੰ।
ਮੁੰਬਈ ਮੇਰੇ ਮਾਮੂ ਰਹਿੰਦੇ ਆ, ਮੈਂ ਉਹਨਾਂ ਕੋਲ ਰਿਹਾ।
ਉਹਨਾਂ ਰੋਕਿਆ ਨਹੀਂ ਤੈਨੂੰ ਉੱਥੋਂ?
ਕਿੱਥੋਂ?
ਉਹਨਾਂ
ਉਹਨਾਂ ਨੇ ਕਿਹਾ, ਕਹਿੰਦੇ ਜਾ ਹੁਣ, ਕਹਿੰਦੇ ਤੇਰੀ ਮਾਂ ਨੇ ਸਾਨੂੰ ਇੱਦਾਂ ਦਾ ਗੱਲ ਹੋਈ, ਤੂੰ ਚੱਲ ਜਾ ਉੱਥੇ।
ਤੇ ਬੜੀ ਮੁਸ਼ਕਿਲ ਮੈਂ ਭਾਈ ਉੱਥੋਂ ਨਿਕਲਿਆ, ਮੈਂ ਮੁੰਬਈ ਆਇਆ। ਮੇਰੇ ਪਾਪਾ ਨੇ ਝੂਠੀ ਕੰਪਲੇਂਟ ਮੇਰੇ ਦਾਦੂ ਤੇ ਕਰਵਾ ਦੀ, ਮੁੰਡਾ ਕਿਡਨੈਪ ਕਰਾਤਾ ਵਾ। ਭਾਈ ਐਡਾ ਵੱਡਾ ਹੋ ਗਿਆ ਹੁਣ, ਛੋਟਾ ਤੇ ਮੈਂ ਹੈਗਾ ਨਹੀਂ ਹੈ। ਮੁਸਲਮਾਨ ਨੇ ਆਪਣੇ ਤੌਰ ਤੇ, ਐਵੀਡੈਂਸ ਦੇ ਤੌਰ ਤੇ ਪਾਪਾ ਨੂੰ ਵੀਡੀਓ ਬਣਾ ਕੇ ਭੇਜੀ ਕਿ ਮੈਂ ਬੱਚਾ ਭੇਜਣ ਲੱਗਾ, ਜੇ ਅੱਗੋਂ ਲੈਣਾ ਹੋਊਗਾ ਤਾਂ ਲੈ ਲਿਓ। ਠੀਕ ਹੈ, ਫਿਰ ਵੀ ਦਾਦੂ ਤੇ ਕੰਪਲੇਨ ਕਰਾਈ। ਕਿਡਨੈਪ ਤੇ ਮੈਨੂੰ ਫਿਰ ਇਹ ਵੀ ਕਰਾ ਸਕਦੇ ਸੀ ਨਾ ਉਹਦੇ ਤੋਂ। ਫਿਰ ਦਾਦੂ ਤੇ ਕਾਹਦੀ ਗੱਲੋਂ ਕੰਪਲੇਨ ਕਰਾਈ ਇਹਨਾਂ ਨੇ?
ਤੈਨੂੰ ਖਤਰਾ ਆਪਣੇ ਪਿਓ ਕੋਲੋਂ?
ਹਾਂਜੀ।
ਤੈਨੂੰ ਖਤਰਾ ਆਪਣੇ ਪਿਓ ਕੋਲੋਂ?
ਮੈਨੂੰ ਮੇਰੇ ਪਿਓ ਕੋਲ ਖਤਰਾ ਭਾਜੀ।
ਹੂੰ।
ਮੈਨੂੰ ਮੇਰੇ ਪਿਓ ਕੋਲੋਂ ਖਤਰਾ। ਜਿਹੜੀ ਮੇਰੀ ਦੂਜੀ ਮਾਂ ਸੀ ਨਾ, ਮੈਨੂੰ ਭਾਈ ਬੜਾ ਕੁੱਟਦੇ ਮਾਰਦੇ, ਮੈਨੂੰ ਧਮਕੀਆਂ ਲਾਉਂਦੇ, ਮੇਰਾ ਭਰਾ ਇੱਦਾਂ ਗੈਂਗਸਟਰ ਆ, ਫਲਾਣਾ ਆ, ਢਮਕਾਣਾ ਵਾ, ਡਰਾਉਂਦੇ ਧਮਕਾਉਂਦੇ ਵਾਧੂ ਸੀ। ਮੇਰੀ ਇੱਕ ਭੈਣ ਹੈਗੀ ਛੋਟੀ, ਤੇ ਛੋਟੀ ਭੈਣ ਹੈਗੀ, ਮੈਂ ਉਹਨੂੰ ਵੀ ਭਾਈ ਲੈਣਾ ਚਾਹੁੰਦਾ।
ਹੂੰ।
ਮੇਰੀ ਭੈਣ ਵੀ ਆ ਜਾਏ ਮੇਰੇ ਕੋਲ ਵਾਪਸ, ਮੈਂ ਮੰਮਾ ਨਾਲ ਗੱਲ ਕਰ ਲਾਂਗਾ। ਮੈਂ ਆਪਣੀ ਭੈਣ ਨੂੰ ਰੱਖਣਾ ਚਾਹੁੰਦਾ ਆਪਣੇ ਕੋਲ। ਉਹਨੂੰ ਵੀ ਭਾਈ ਉਹਨਾਂ ਕੋਲ ਖਤਰਾ ਭਾਈ।
ਕਿੰਨੇ ਸਾਲ ਦੀ ਭੈਣ?
ਮੇਰੀ ਭੈਣ 13-14 ਸਾਲ ਦੀ ਹੈ।
ਆਉਣਾ ਚਾਹੁੰਦੀ ਹੈ ਉਹ?
ਉਹਦਾ ਭਾਈ ਹੁਣ ਤੁਹਾਨੂੰ ਪਤਾ ਜਿਸ ਹਿਸਾਬ ਨਾਲ ਬੱਚਾ ਜਿਹੜੇ ਮਾਹੌਲ 'ਚ ਰਹੂਗਾ ਉਸ ਹਿਸਾਬ ਨਾਲ ਨਾ। ਹੁਣ ਮੈਂ ਤਾਂ ਇਕੱਲਾ ਹੈਗਾ, ਮੈਂ ਤਾਂ ਆਪਣੇ ਡਿਸੀਜਨ ਲੈ ਸਕਦਾ ਸੀ, ਮੈਂ ਤਾਂ ਡਿਸੀਜਨ ਲਿੱਤਾ ਆਉਣ ਦਾ। ਤੇ ਮੇਰੀ ਮਾਂ ਨੇ ਮੇਰੀ ਸਪੋਰਟ ਕੀਤੀ, ਮੈਂ ਤਾਂ ਇੱਥੇ ਆਇਆ ਵਾਪਸ।
ਕੀ ਮੰਗ ਕਰਦੇ ਹੋ, ਕੀ ਕਾਰਵਾਈ?
ਮੈਂ ਆਪਣੇ ਪਿਓ 'ਤੇ ਕਾਰਵਾਈ ਚਾਹੁੰਦਾ ਜੀ, ਮੇਰੇ ਪਿਓ 'ਤੇ ਕਾਰਵਾਈ ਹੋਣੀ ਚਾਹੀਦੀ ਹੈ।